ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ, ਮੈਕਸਿਮਮ ਸਾਡੇ ਕੋਲ ਪੇਸ਼ੈਂਟਸ ਆਉਂਦੇ ਨੇ ਔਰ ਕਮੈਂਟ ਵੀ ਇਸੇ ਚੀਜ਼ ਤੇ ਆਏ ਨੇ ਵੀ ਸਵੇਰੇ ਜਦੋਂ ਉੱਠਦੇ ਹਾਂ ਇੱਕ ਸਾਈਡ ਤੇ ਲੱਕ ਦੇ ਵਿੱਚ ਦਰਦ ਹੁੰਦਾ ਹੈ ਔਰ ਇਸ ਦਾ ਕਾਰਨ ਕੀ ਹੈ? ਇਸ ਦਾ ਕਾਰਨ ਕੀ ਹੈ ਵੀ ਆਪਣੇ ਲੰਬਰ ਦੇ ਮਸਲ ਹੈ ਜੋ ਇੱਕ ਸਾਈਡ ਦੇ ਟਾਈਟ ਹੋ ਜਾਂਦੇ ਨੇ, ਦੂਸਰੇ ਸਾਈਡ ਤੇ ਕਮਜ਼ੋਰ ਹੋਣ ਕਰਕੇ ਉਹ ਢਿੱਲੇ ਰਹਿ ਜਾਂਦੇ ਨੇ। ਸੋ ਉਸ ਨੂੰ ਆਪਾਂ ਕਿਹੜੀਆਂ ਕਸਰਤਾਂ ਨਾਲ ਠੀਕ ਕਰੀਏ? ਇਹ ਕਸਰਤਾਂ ਤੁਸੀਂ ਸਵੇਰੇ ਸਵੇਰੇ ਬੈੱਡ ਤੇ ਹੀ ਕਰਨੀਆਂ ਨੇ, 5 ਮਿੰਟ ਨਹੀਂ ਲੱਗਣੇ ਔਰ ਤੁਹਾਨੂੰ ਦਰਦ ਦਾ ਜੋ ਲੈਵਲ ਹੈ ਉਹ ਤੁਹਾਡਾ ਘਟ ਜਾਏਗਾ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ 10 ਸਾਲ ਤੋਂ ਮੁੱਲਾਪੁਰ ਲੁਧਿਆਣਾ ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਮੋਸਟਲੀ ਸਾਨੂੰ ਇਨਕੁਆਇਰੀਜ਼ ਜਾਂ ਕਮੈਂਟ ਬਾਕਸ ਦੇ ਵਿੱਚ ਬਹੁਤ ਕਮੈਂਟਸ ਆਉਂਦੇ ਨੇ ਜੋ ਪੇਸ਼ੈਂਟ ਦੇ ਰਿਗਾਰਡਿੰਗ ਹੁੰਦੇ ਨੇ। ਸੋ ਉਸ ਦੇ ਲਈ ਅਸੀਂ ਇੱਕ ਸੋਲੂਸ਼ਨ ਲੱਭਿਆ ਹੈ। ਹਰ ਫਰਾਈਡੇ ਸ਼ੁੱਕਰਵਾਰ ਸ਼ਾਮ ਨੂੰ 5 ਤੋਂ 6 ਵਜੇ ਦੇ ਵਿੱਚ ਇੰਸਟਾਗ੍ਰਾਮ ਪੇਜ ਤੇ ਅਸੀਂ ਲਾਈਵ ਹੋਇਆ ਕਰਾਂਗੇ, ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ। ਸੋ ਤੁਸੀਂ ਸਾਨੂੰ ਫੋਲੋ ਕਰ ਲਓ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਦਾ ਸਾਡਾ ਇੰਸਟਾਗ੍ਰਾਮ ਪੇਜ ਹੈ। ਸੋ ਵੀਡੀਓ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਆਪਣੇ ਖੱਬੇ ਪਾਸੇ ਇਸ ਜਗ੍ਹਾ ਤੇ ਦਰਦ ਹੁੰਦਾ ਹੈ ਤਾਂ ਇਸ ਲਈ ਆਪਾਂ ਇਸ ਨੂੰ ਇਸ ਦੇ ਉੱਪਰ ਰੱਖ ਕੇ ਇਦਾਂ ਔਰ ਇਸ ਦੇ ਉੱਪਰ ਲੇਟ ਜਾਂਗੇ ਔਰ ਇਸ ਨੂੰ ਲੱਕ ਨਾਲ ਆਪਾਂ ਨੀਚੇ ਨੂੰ ਦੱਬਾਂਗੇ ਜ਼ੋਰ ਦੀ। ਇੱਥੇ ਆਪਾਂ 5 ਗਿਣਨੇ ਨੇ, 1 2 3 4 5, ਫਿਰ ਢਿੱਲਾ ਛੱਡ ਦੇਣਾ, ਫਿਰ ਨੀਚੇ ਨੂੰ ਦੱਬਣਾ, ਪ੍ਰੈਸ਼ਰ ਲਾਵਾਂਗੇ ਥੱਲੇ ਨੂੰ, 1 2 3 4 5, ਫਿਰ ਢਿੱਲਾ ਛੱਡ ਦੇਣਾ। ਅਗਰ ਲੱਤਾਂ ਸਿੱਧੀਆਂ ਤੇ ਜ਼ੋਰ ਨਹੀਂ ਪਏਗਾ ਤਾਂ ਗੋਡੇ ਮੋੜ ਕੇ ਵੀ ਤੁਸੀਂ ਜ਼ੋਰ ਲਾ ਸਕਦੇ ਹੋ ਔਰ ਇਸ ਨੂੰ ਤੁਸੀਂ ਨੀਚੇ ਨੂੰ ਦੱਬ ਸਕਦੇ ਹੋ। ਇਸ ਨੂੰ ਕਹਿੰਦੇ ਆ ਮੋਬਿਲਾਈਜੇਸ਼ਨ। 1 2 3 4 5, ਇਹ ਛੱਡ ਦੇਣਾ।
ਫਿਰ ਦੱਬਾਂਗੇ 1, 2, 3, 4, 5, ਫਿਰ ਛੱਡ ਦੇਣਾ। ਫਿਰ ਦੱਬਾਂਗੇ 1, 2, 3, 4, 5, then relax. ਇਸ ਕਸਰਤ ਨੂੰ ਤੁਸੀਂ ਤਿੰਨ ਵਾਰੀ ਕਰਨਾ, 5 5 ਦੇ ਤਿੰਨ ਸੈੱਟ, ਔਰ then ਇਸ ਨੂੰ ਤੁਸੀਂ ਸਾਈਡ ਤੇ ਕੱਢ ਦੇਣਾ। ਇਹ ਹੋ ਗਈ ਤੁਹਾਡਾ ਨੰਬਰ 1 ਪਾਰਟ ਮੋਬਿਲਾਈਜੇਸ਼ਨ। ਹੁਣ ਗੱਲ ਕਰਨ ਲੱਗੇ ਹਾਂ ਜਿਹੜੇ ਆਪਾਂ ਸਟ੍ਰੈਚ ਕਰਨੇ ਆ। ਸੋ ਨੰਬਰ 1 ਸਟ੍ਰੈਚ ਕੀ ਹੈ? Lumbar rotation stretch. ਦੋਨੋਂ ਗੋਡੇ ਮੋੜ ਲਾਂਗੇ ਔਰ ਆਪਣੀਆਂ ਬਾਹਾਂ ਸਾਈਡ ਤੇ ਕਰ ਦਾਂਗੇ ਔਰ ਦੋਨੇ ਗੋਡੇ ਸਾਈਡ ਤੇ ਔਰ ਗਰਦਨ ਇਸ ਸਾਈਡ। ਇੱਥੇ ਆਪਾਂ ਹੋਲਡ ਕਰਨਾ 5 ਸੈਕਿੰਡ, 1, 2, 3, 4, 5। ਤੁਸੀਂ ਦੇਖੋਗੇ ਤੁਹਾਡੇ ਇਸ ਸਾਈਡ ਵਾਲੇ ਸਾਰੇ ਮਸਲਸ ਤੇ ਸਟ੍ਰੈਚ ਪਏਗਾ। ਫਿਰ ਆਪਾਂ ਦੂਸਰੀ ਸਾਈਡ ਕਰਾਂਗੇ ਔਰ ਗਰਦਨ ਦੂਸਰੀ ਸਾਈਡ ਕਰ ਲਾਂਗੇ, 1, 2, 3, 4, 5। ਫਿਰ ਦੂਸਰੀ ਸਾਈਡ, ਗਰਦਨ ਦੂਸਰੀ ਸਾਈਡ, 1, 2, 3, 4, 5। ਫਿਰ ਗਰਦਨ ਦੂਸਰੀ ਸਾਈਡ, ਲੱਤਾਂ ਇਸ ਸਾਈਡ, 1, 2, 3, 4, 5। ਫਿਰ ਦੂਸਰੀ ਸਾਈਡ, 1, 2, 3, 4, 5। ਫਿਰ ਦੂਸਰੀ ਸਾਈਡ, 1, 2, 3, 4, 5। ਫਿਰ ਦੂਸਰੀ ਸਾਈਡ, 1, 2, 3, 4, 5, then relax. ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਇਹ ਹੋ ਗਿਆ ਤੁਹਾਡਾ ਨੰਬਰ 1 ਸਟ੍ਰੈਚ, ਲੰਬਰ ਰੋਟੇਸ਼ਨ ਸਟ੍ਰੈਚ। ਹੁਣ ਆਪਾਂ ਕਰਾਂਗੇ ਲੰਬਰ ਰੋਟੇਸ਼ਨ ਸਟ੍ਰੈਚ ਹੀ ਕਰਾਂਗੇ, ਜਿਸ ਦੇ ਵਿੱਚ ਆਪਾਂ ਇੱਕ ਲੱਤ ਨਾਲ ਇਸ ਨੂੰ ਆਪਾਂ ਮੋੜਾਂਗੇ। ਇਸ ਦੇ ਵਿੱਚ ਕੀ ਕਰਾਂਗੇ? ਆਪਾਂ ਇੱਕ ਗੋਡਾ ਮੋੜ ਲਾਂਗੇ ਜਿਸ ਸਾਈਡ ਆਪਾਂ ਸਟ੍ਰੈਚ ਕਰਨਾ ਹੈ ਔਰ ਲੱਤ ਨੂੰ ਉੱਪਰ ਚੱਕ ਕੇ ਦੂਸਰੇ ਹੱਥ ਦੀ ਮਦਦ ਨਾਲ ਇੱਧਰ ਨੂੰ ਖਿੱਚ ਦਾਂਗੇ ਔਰ ਗਰਦਨ ਦੂਸਰੀ ਸਾਈਡ। ਤੁਹਾਡੇ ਪੂਰੇ ਇਸ ਪਾਰਟ ਤੇ ਸਟ੍ਰੈਚ ਪਏਗਾ ਔਰ ਤੁਸੀਂ ਇੱਥੇ ਹੋਲਡ ਕਰੋਗੇ 5 ਸੈਕਿੰਡ, 1, 2, 3, 4, 5, then relax. ਫਿਰ ਸਿੱਧਾ ਕਰੋਗੇ, ਫਿਰ ਗੋਡਾ ਮੋੜ ਕੇ ਲੱਤ ਉੱਪਰ ਚੱਕ ਦੋਗੇ, ਫਿਰ ਇਸ ਸਾਈਡ ਕਰੋਗੇ, ਗਰਦਨ ਆਪੋਜ਼ਿਟ ਸਾਈਡ, 1, 2, 3, 4, 5, then relax. ਫਿਰ ਸਿੱਧੀ ਕਰ ਦੋਗੇ, ਫਿਰ ਗੋਡਾ ਮੋੜੋਗੇ, ਲੱਤ ਉੱਪਰ ਚੱਕ ਦਾਂਗੇ ਔਰ ਦੂਸਰੇ ਹੱਥ ਦੀ ਮਦਦ ਨਾਲ ਇੱਧਰ ਖਿੱਚ ਦਾਂਗੇ, ਗਰਦਨ ਦੂਸਰੀ ਸਾਈਡ, 1, 2, 3, 4, 5, then relax. ਇਹ ਤੁਸੀਂ ਪੰਜ ਵਾਰੀ ਕਰਨਾ। ਹੁਣ ਤੁਹਾਨੂੰ ਦੂਸਰੀ ਸਾਈਡ ਕਰਕੇ ਦਿਖਾਉਂਦੇ ਆ। ਇਹ ਗੋਡਾ ਮੋੜਿਆ, ਲੱਤ ਉੱਪਰ ਚੱਕੀ ਔਰ ਇਸ ਨੂੰ ਇੱਧਰ ਨੂੰ ਖਿੱਚਤਾ, ਗਰਦਨ ਆਪੋਜ਼ਿਟ ਸਾਈਡ ਲੈ ਗਏ ਔਰ ਇੱਥੇ ਤੁਸੀਂ 5 ਸੈਕਿੰਡ ਹੋਲਡ, 1, 2, 3, 4, 5, then relax. ਫਿਰ ਲੱਤ ਸਿੱਧੀ ਕਰ ਦੇਣੀ ਹੈ, ਫਿਰ ਲੱਤ ਮੋੜਨੀ ਹੈ, ਲੱਤ ਉੱਪਰ ਚੱਕਤੀ, ਦੂਸਰੇ ਹੱਥ ਦੀ ਮਦਦ ਨਾਲ ਇੱਧਰ ਨੂੰ ਖਿੱਚ ਦਾਂਗੇ, ਗਰਦਨ ਆਪੋਜ਼ਿਟ ਸਾਈਡ ਰਹੇਗੀ। ਇੱਥੇ ਫਿਰ ਆਪਾਂ ਪੰਜ ਗਿਣਾਂਗੇ, 1, 2, 3, 4, 5, then relax. ਫਿਰ ਸਿੱਧੇ ਸਿੱਧੇ ਕਰਕੇ ਫਿਰ ਗੋਡਾ ਮੋੜਿਆ, ਲੱਤ ਉੱਪਰ ਚੱਕੀ, ਦੂਸਰੇ ਹੱਥ ਦੀ ਮਦਦ ਨਾਲ ਇੱਧਰ ਨੂੰ ਖਿੱਚ ਦਾਂਗੇ ਔਰ ਗਰਦਨ ਇੱਧਰ ਘੁਮਾ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ, 1, 2, 3, 4, 5, then relax. ਇਹ ਦੂਸਰਾ ਸਟ੍ਰੈਚ ਵੀ ਤੁਸੀਂ ਸਿੰਗਲ ਲੈਗ ਵਾਲਾ, ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਹੁਣ ਥਰਡ ਸਟ੍ਰੈਚ ਦੀ ਗੱਲ ਕਰਨ ਲੱਗੇ ਹਾਂ, ਜਿਸ ਨੂੰ ਕਿਹਾ ਜਾਂਦਾ ਹੈ ਫਿਗਰ ਆਫ 4 ਸਟ੍ਰੈਚ। ਦੋਨੋਂ ਗੋਡੇ ਮੋੜ ਲਾਂਗੇ ਆਪਾਂ। ਪਹਿਲਾਂ ਤੁਹਾਨੂੰ ਇਸ ਸਾਈਡ ਕਰਕੇ ਦਿਖਾਵਾਂਗੇ। ਇਹ ਲੱਤ ਦੂਸਰੇ ਗੋਡੇ ਦੇ ਉੱਪਰ ਰੱਖ ਦੇਣੀ ਹੈ ਔਰ ਦੂਸਰਾ ਗੋਡਾ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨਾ ਇਦਾਂ ਕਰਕੇ, ਔਰ ਇੱਥੇ ਆਪਾਂ 10 ਗਿਣਨੇ ਨੇ, 1, 2, 3, 4, 5, 6, 7, 8, 9, 10, then relax.
ਇਹ ਤੁਹਾਡੇ ਪਿਰੀਫਾਰਮਿਸ ਜਿਹੜਾ ਮਸਲ ਹੈ, ਜੋ ਗਰੁੱਪ ਹੈ, ਉਸ ਨੂੰ ਇਹ ਸਟ੍ਰੈਚ ਕਰੇਗਾ। ਦੁਬਾਰਾ ਦੇਖੋ, ਫੇਰ ਆਪਾਂ ਗੋਡਾ ਦੂਸਰੇ ਗੋਡੇ ਦੇ ਉੱਪਰ ਰੱਖਿਆ ਔਰ ਇਹ ਖੱਬਾ ਹੱਥ ਆਪਾਂ ਦੋਨਾਂ ਗੋਡਿਆਂ ਦੇ ਵਿਚਾਲ ਦੀ ਲੈ ਕੇ ਸੱਜੇ ਗੋਡੇ ਨੂੰ ਇੱਧਰੋਂ ਫੜ ਕੇ ਆਪਾਂ ਖਿੱਚਣਾ, ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਹੈ ਜਿੰਨਾ ਲਾ ਸਕਦੇ ਹੋ। ਔਰ ਇੱਥੇ ਆਪਾਂ 10 ਗਿਣਨੇ ਨੇ, 1, 2, 3, 4, 5, 6, 7, 8, 9, 10। Then relax, ਬਿਲਕੁਲ ਸਿੱਧੇ ਹੋ ਜਾਣਾ। ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਹੁਣ ਤੁਹਾਨੂੰ ਦੂਸਰੀ ਸਾਈਡ ਕਰਕੇ ਦਿਖਾਉਂਦੇ ਹਾਂ। ਦੋਨੋਂ ਗੋਡੇ ਮੋੜੇ ਔਰ then ਇਸ ਗੋਡੇ ਨੂੰ ਆਪਾਂ ਇਸ ਦੇ ਉੱਪਰ ਰੱਖਿਆ ਔਰ ਦੋਨਾਂ ਦੇ ਵਿੱਚ ਦੀ ਇੱਦਾਂ ਪਕੜ ਕੇ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਆਪਾਂ 10 ਗਿਣਾਂਗੇ, 1, 2, 3, 4, 5, 6, 7, 8, 9, 10। Then relax. ਫਿਰ ਦੋਨੇ ਲੱਤਾਂ ਸਿੱਧੀਆਂ ਕਰ ਦੇਣੀਆਂ ਨੇ। ਫਿਰ ਆਪਾਂ ਦੋਨੇ ਮੋੜਾਂਗੇ ਔਰ ਇਹ ਲੱਤ ਇਸ ਦੇ ਉੱਪਰ ਰੱਖਾਂਗੇ। ਦੋਨਾਂ ਹੱਥਾਂ ਨਾਲ ਇਦਾਂ ਫੜ ਕੇ ਗੋਡਾ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਔਰ ਆਪਣੇ ਸਾਈਡ ਤੇ ਆਪਣੇ ਜਿਹੜਾ ਪੱਟ ਦੀ ਬੈਕ ਸਾਈਡ ਹੈ, ਹਿੱਪ ਵਾਲੀ ਪਾਸਾ, ਉੱਥੇ ਖਿੱਚ ਪਊਗੀ ਪੂਰੀ। ਇੱਥੇ ਤੁਸੀਂ 10 ਗਿਣਨੇ ਆ, 1, 2, 3, 4, 5, 6, 7, 8, 9, 10। Then relax. ਫਿਰ ਸਿੱਧੇ ਕਰ ਦੇਣਾ। ਇਹ ਤੁਸੀਂ ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਇਹ ਹੋ ਗਿਆ ਤੁਹਾਡਾ ਫਿਗਰ ਆਫ 4 ਸਟ੍ਰੈਚ ਔਰ ਇਹ ਤੁਸੀਂ ਸਵੇਰੇ ਉੱਠਣ ਸਾਰ ਹੀ ਕਸਰਤਾਂ ਕਰਨੀਆਂ ਨੇ। ਹੁਣ ਆਪਾਂ ਗੱਲ ਕਰਨ ਲੱਗੇ ਆ, ਇਸ ਤੋਂ ਬਾਅਦ ਜਿਹੜੀ ਆਪਾਂ ਕਸਰਤ ਕਰਨੀ ਹੈ ਉਹ ਹੈਗੀ ਆ ਤੁਹਾਡੀ ਸਟਰੈਂਥਨਿੰਗ ਐਕਸਰਸਾਈਜ਼। ਆਪਾਂ ਹੁਣ ਸਟ੍ਰੈਚਿੰਗ ਹੋ ਗਈ। ਸਟ੍ਰੈਚ ਦਾ ਕੀ ਆ? ਅੱਜ ਆਪਾਂ ਸਟ੍ਰੈਚ ਕਰਾਂਗੇ, ਕੱਲ ਨੂੰ ਆਪਾਂ ਸਟਰੈਂਥਨਿੰਗ ਕਰਾਂਗੇ। ਵੀ ਅੱਜ ਸਟ੍ਰੈਚ ਕਰ ਲਓ, ਕੱਲ ਨੂੰ ਆਪਣੇ ਮਸਲਸ ਨੂੰ ਤਕੜੇ ਕਰ ਲਓ। ਹੁਣ ਆਪਾਂ ਜੋ ਗੱਲ ਕਰਨ ਲੱਗੇ ਆ, that is next exercise is bridging. ਦੋਨੋਂ ਗੋਡੇ ਮੋੜ ਲਏ ਔਰ ਆਪਾਂ ਲੱਕ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ, 1, 2, 3, 4, 5, 6, 7, 8, 9, 10। Then relax. ਲੱਤਾਂ ਸਿੱਧੀਆਂ ਕਰ ਦੇਣੀਆਂ, ਫਿਰ ਦੋਨੋਂ ਲੱਤਾਂ ਮੋੜ ਲੈਣੀਆਂ ਔਰ then ਲੱਕ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ, 1, 2, 3, 4, 5, 6, 7, 8, 9, 10। Then relax. ਫਿਰ ਦੋਨੋਂ ਗੋਡੇ ਮੋੜ ਲਏ, ਫਿਰ ਆਪਾਂ ਲੱਕ ਨੂੰ ਉੱਪਰ ਚੱਕਤਾ। ਇੱਥੇ ਆਪਾਂ ਹੋਲਡ ਕਰਾਂਗੇ, 1, 2, 3, 4, 5, 6, 7, 8, 9, 10। Then relax. ਫਿਰ ਦੋਨੋਂ ਗੋਡੇ ਮੋੜੇ, ਫਿਰ ਆਪਾਂ ਲੱਕ ਨੂੰ ਉੱਪਰ ਚੱਕਤਾ, 1, 2, 3, 4, 5, 6, 7, 8, 9, 10। Then relax. ਫਿਰ ਦੋਨੋਂ ਗੋਡੇ ਮੋੜੇ, ਫਿਰ ਲੱਕ ਨੂੰ ਉੱਪਰ ਚੱਕਤਾ, 1, 2, 3, 4, 5, 6, 7, 8, 9, 10। Then relax. ਇਹ ਕਸਰਤ ਤੁਸੀਂ ਪੰਜ ਵਾਰੀ ਕਰਨੀ ਹੈ। ਹੌਲੀ ਹੌਲੀ ਸਾਰੀਆਂ ਕਸਰਤਾਂ 5 ਤੋਂ ਸ਼ੁਰੂ ਕਰਾਂਗੇ, ਰੈਪੀਟੀਸ਼ਨਸ 5 ਤੋਂ 6, 6 ਤੋਂ 8, 8 ਤੋਂ 10। ਇਹ ਹੋ ਗਈ ਨੰਬਰ 1 ਸਟਰੈਂਥਨਿੰਗ ਐਕਸਰਸਾਈਜ਼, ਜਿਸ ਨੂੰ ਕਿਹਾ ਜਾਂਦਾ ਹੈ ਬ੍ਰਿਜਿੰਗ। ਹੁਣ ਸੈਕਿੰਡ ਐਕਸਰਸਾਈਜ਼ ਕਰਨ ਲੱਗੇ ਹਾਂ ਆਪਾਂ, ਉਸ ਦੇ ਵਿੱਚ ਕੀ ਕਰਾਂਗੇ? ਆਪਾਂ ਪ੍ਰੋਨ ਚ ਆ ਜਾਵਾਂਗੇ।
ਇਦਾਂ ਬਿਲਕੁਲ ਇਸ 90 ਡਿਗਰੀ ਪੋਜੀਸ਼ਨ 'ਚ ਆ ਜਾਓਗੇ ਤੁਸੀਂ। ਦੇਖੋ, ਜੋ ਇਹ ਐਂਗਲ ਆ, ਇਹ 90 ਡਿਗਰੀ ਦਾ ਹੋਣਾ ਚਾਹੀਦਾ। ਕੂਹਣੀਆਂ ਦੇ ਭਾਰ ਤੇ ਜੋ ਆਪਣੀ ਅੱਪਰ ਬਾਡੀ ਹੈ, ਉੱਪਰਲਾ ਹਿੱਸਾ ਆਪਣੇ ਸਰੀਰ ਦਾ ਉੱਪਰ ਚੱਕਣ ਦੀ ਕੋਸ਼ਿਸ਼ ਕਰਾਂਗੇ ਜਿੰਨਾ ਚੱਕ ਸਕਦੇ ਹਾਂ। ਕੂਹਣੀਆਂ ਨਹੀਂ ਉੱਪਰ ਉੱਠਣੀਆਂ ਚਾਹੀਦੀਆਂ। ਜਿੱਥੇ ਤੱਕ ਚੱਕ ਸਕਦੇ ਹਾਂ, ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ, 1, 2, 3, 4, 5, then relax. ਇਸ ਨੂੰ ਕਿਹਾ ਜਾਂਦਾ ਹੈ ਹਾਫ ਕੋਬਰਾ। ਫਿਰ ਉੱਪਰ ਉੱਠਾਂਗੇ, 1, 2, 3, 4, 5, then relax. ਬਿਲਕੁਲ ਬਾਡੀ ਰਿਲੈਕਸ ਕਰ ਦੇਣੀ ਹੈ, ਨੀਚੇ ਰੱਖ ਦੇਣੀ ਹੈ ਬਿਲਕੁਲ। ਫਿਰ ਉੱਪਰ ਉੱਠਾਂਗੇ, ਇੱਥੇ ਆਪਾਂ ਹੋਲਡ ਕਰਾਂਗੇ, 1, 2, 3, 4, 5, ਫਿਰ ਰਿਲੈਕਸ। ਫਿਰ ਉੱਪਰ ਉੱਠਾਂਗੇ, 1, 2, 3, 4, 5, then relax. ਤੁਸੀਂ ਦੇਖੋਗੇ, ਅਗਰ ਤੁਸੀਂ ਇਹ ਕਸਰਤ ਹੌਲੀ ਹੌਲੀ ਪਹਿਲਾਂ 5 ਸੈਕਿੰਡ ਦੇ 5 ਸੈੱਟ ਲਾਉਣੇ ਨੇ, ਫਿਰ ਹੌਲੀ ਹੌਲੀ ਤੁਸੀਂ ਅੱਗੇ ਵਧਾਉਂਦੇ ਜਾਣਾ। ਜਿਵੇਂ 10 ਸੈਕਿੰਡ ਤੋਂ ਸਟਾਰਟ ਕਰਕੇ 5 ਸੈੱਟ ਲਾਉਣੇ ਨੇ, ਜਿਵੇਂ ਆਪਾਂ ਹੋਲਡ ਕਰਦੇ ਹਾਂ, 10 ਸੈਕਿੰਡ ਲਈ ਹੋਲਡ ਕਰ ਸਕਦੇ ਹੋ। ਫਿਰ ਉਸਦੇ ਟੋਟਲ ਤੁਸੀਂ 6 ਸੈੱਟ, ਫਿਰ 8 ਸੈੱਟ, ਫਿਰ 10 ਸੈੱਟ ਕਰ ਦੇਣੇ। ਜਿਵੇਂ ਆਪਾਂ 5 ਸੈਕਿੰਡ ਲਈ ਉੱਪਰ ਚੱਕਿਆ ਸੀ ਨਾ, ਉਵੇਂ ਤੁਸੀਂ 10 ਸੈਕਿੰਡ ਹੌਲੀ ਹੌਲੀ ਵਧਾ ਕੇ ਦੇਖਿਓ। ਪਹਿਲਾਂ ਲਾਇਓ 5 ਸੈੱਟ ਹੀ, ਫਿਰ ਉਸ ਤੇ 6 ਸੈੱਟ ਕਰ ਦਿਓ, ਫਿਰ 8 ਸੈੱਟ, ਫਿਰ 10 ਸੈੱਟ। ਅਗਰ ਤੁਹਾਨੂੰ ਨਹੀਂ ਸਮਝ ਲੱਗੂ, ਕਮੈਂਟ ਬਾਕਸ 'ਚ ਪੁੱਛ ਲਿਓ। ਔਰ ਅਸੀਂ ਫਰਾਈਡੇ ਨੂੰ ਲਾਈਵ ਆਇਆ ਕਰਨਾ ਇੰਸਟਾਗ੍ਰਾਮ ਪੇਜ ਤੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਦਾ ਪੇਜ ਹੈ, ਸ਼ਾਮ ਨੂੰ 5 ਤੋਂ 6 ਦੇ ਵਿੱਚ ਵਿੱਚ ਹਰ ਸ਼ੁੱਕਰਵਾਰ ਨੂੰ। ਲਓ ਜੀ, ਹੁਣ ਇਸ ਦੀ ਲਾਸਟ ਕਸਰਤ ਕਰਨ ਲੱਗੇ ਆ, ਜਿਸ ਨੂੰ ਕਿਹਾ ਜਾਂਦਾ ਹੈ ਸਪਾਈਡਰਮੈਨ ਐਕਸਰਸਾਈਜ਼। ਉਸ ਦੇ ਲਈ ਕੀ ਹੈ, ਤੁਸੀਂ ਫਿਗਰ ਆਫ 4 ਚ ਆ ਜਾਓਗੇ। ਆਪਣਾ ਜੋ ਖੱਬਾ ਹੱਥ ਹੈ ਉਸ ਨੂੰ ਸਿੱਧਾ ਔਰ ਸੱਜੀ ਲੱਤ। ਇੱਥੇ ਆਪਾਂ ਸਾਹਮਣੇ ਦੇਖਾਂਗੇ, ਇੱਥੇ ਹੋਲਡ ਕਰਾਂਗੇ 5 ਸੈਕਿੰਡ, 1, 2, 3, 4, 5। Then ਆਪਾਂ ਸੱਜਾ ਹੱਥ, ਖੱਬੀ ਲੱਤ, 1, 2, 3, 4, 5। Then ਫਿਰ ਖੱਬਾ ਹੱਥ, ਸੱਜੀ ਲੱਤ, 1, 2, 3, 4, 5। Then ਫਿਰ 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 1, 2, 3, 4, 5, then relax. ਇਸ ਦੇ ਵੀ ਤੁਸੀਂ 5 ਸੈੱਟ ਇੱਕ ਸਾਈਡ, 5 ਸੈੱਟ ਇੱਕ ਸਾਈਡ। ਸੇਮ ਇਸ ਦੇ ਵਿੱਚ ਵੀ ਤੁਸੀਂ ਉਹੀ ਕਰਨਾ ਹੈ ਬਈ 5 ਸੈਕਿੰਡ ਤੋਂ ਸਟਾਰਟ ਕਰਕੇ ਹੌਲੀ ਹੌਲੀ 10 ਸੈਕਿੰਡ ਤੇ ਆਵਾਂਗੇ, ਫਿਰ ਆਪਾਂ ਉਸਦੇ ਸੈੱਟ ਵਧਾਉਂਦੇ ਜਾਵਾਂਗੇ। ਸੋ ਇਹ ਕਸਰਤਾਂ ਤੁਸੀਂ ਸਵੇਰੇ ਸਵੇਰੇ ਬੈੱਡ ਤੇ ਹੀ ਕਰਨੀਆਂ ਨੇ ਇੰਨੀਆਂ, ਕੋਈ ਮਾਲਿਸ਼ ਨਹੀਂ ਕਰਨੀ, ਕੋਈ ਸੇਕ ਨਹੀਂ ਦੇਣਾ। ਤੁਸੀਂ ਦੇਖੋਗੇ ਜੋ ਤੁਹਾਡੇ ਦਰਦ ਦਾ ਲੈਵਲ ਹੈ, ਸਵੇਰੇ ਜੋ ਮਸਲ ਟਾਈਟ ਹੋ ਗਏ ਨੇ ਤੁਹਾਡੇ, ਉਹ ਹੌਲੀ ਹੌਲੀ ਰਿਲੈਕਸ ਹੋਣਾ ਸਟਾਰਟ ਹੋ ਜਾਣਗੇ। ਅਸੀਂ ਅਕਸਰ ਇਹ ਕਸਰਤਾਂ ਆਪਣੇ ਪੇਸ਼ੈਂਟਸ ਨੂੰ ਦੱਸਦੇ ਹਾਂ ਜਿਨ੍ਹਾਂ ਦੇ ਇੱਕ ਪਾਸੇ ਦਰਦ ਹੁੰਦਾ ਹੈ, ਔਰ ਇਸ ਦਾ ਰਿਜ਼ਲਟ 100% ਆਉਂਦਾ ਹੈ। ਕੋਈ ਵੀ ਕਸਰਤ ਕਰਨ ਤੋਂ ਪਹਿਲਾਂ ਤੁਹਾਨੂੰ ਆਪਣੇ ਜੋ ਫਿਜ਼ੀਓਥੈਰੇਪਿਸਟ ਨੇ ਜਾਂ ਤੁਹਾਡੇ ਹੈਲਥ ਪ੍ਰੋਵਾਈਡਰ ਨੇ, ਉਹਨਾਂ ਦੀ ਸਲਾਹ ਜ਼ਰੂਰ ਲੈ ਲਓ। ਔਰ ਅਗਰ ਇਸ ਵੀਡੀਓ ਰਿਗਾਰਡਿੰਗ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਅਸੀਂ ਉਸ ਦਾ ਆਨਸਰ ਤੁਹਾਨੂੰ ਜ਼ਰੂਰ ਦੇਵਾਂਗੇ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ।